ਮਹਾਰਾਸ਼ਟਰ ਦੇ ਲਤੂਰ ਜ਼ਿਲ੍ਹੇ 'ਚ ਸੋਕੇ ਦੀ ਮਾਰ ਝੇਲ ਰਹੇ ਲੋਕ ਪਾਣੀ ਦੀ ਬੂੰਦ-ਬੂੰਦ ਨੂੰ ਤਰਸ ਰਹੇ ਨੇ। ਪ੍ਰਸ਼ਾਸਨ ਵੱਲੋਂ ਹਰ ਪਰਿਵਾਰ ਨੂੰ ਸਿਰਫ 200 ਲੀਟਰ ਪਾਣੀ ਦਿੱਤਾ ਜਾ ਰਿਹਾ ਹੈ ਤੇ ਉਹ ਵੀ ਤਕਰੀਬਨ 10 ਦਿਨਾਂ ਬਾਅਦ। ਅਜਿਹੇ 'ਚ ਲੋਕਾਂ ਦੀ ਪਿਆਸ ਬੁਝਾਉਣ ਲਈ ਸਮਾਜ ਸੇਵੀ ਸੰਸਥਾ ਖਾਲਸਾ ਏਡ ਦੇ ਪੰਜਾਬ ਤੋਂ ਪਹੁੰਚੇ ਵਲੰਟੀਅਰ ਸ਼ਲਾਘਾਯੋਗ ਉਪਰਾਲਾ ਕਰ ਰਹੇ ਨੇ। ਇਹਨਾਂ ਵੱਲੋਂ ਹਰ ਰੋਜ਼ ਲਤੂਰ ਦੇ ਵੱਖ-ਵੱਖ ਸਲਮ ਖੇਤਰਾਂ 'ਚ 1 ਲੱਖ ਲੀਟਰ ਪਾਣੀ ਫ੍ਰੀ ਵੰਡਿਆ ਜਾ ਰਿਹਾ ਹੈ। ਖਾਲਸਾ ਏਡ ਦੇ ਇਸ ਉਪਰਾਲੇ ਤੇ ਜਿੱਥੇ ਲਾਤੂਰ ਵਾਸੀ ਕਾਫੀ ਖੁਸ਼ ਨੇ, ਉੱਥੇ ਉਹ ਪੂਰੇ ਪੰਜਾਬ ਦਾ ਵੀ ਧੰਨਵਾਦ ਕਰ ਰਹੇ ਨੇ।
खालसा एड संस्था जो हमारे को पानी बांट रहे, बहुत ही गर्व की बात है यानी अच्छी बात है। अभी हमारा जो इतना पानी के लिए बहुत से प्रॉब्लम हो रहा है, यानी कुछ भी नहीं इधर, यानी कि सब धुरा सब लातूर के अंदर सब हो रहा है। तो वो लोग आए पंजाब से और हमारे को जो पानी पिलाए, उनका धन्यवाद, अभिनंदन। यानी अच्छे की बात है ये, हमारे गरीब लोग को मदद करे, वो लोग गांव से आके मदद करे, इतना मैं धन्यवाद करती हूँ।
लातूर में पानी की बहुत किल्लत है। आज के पहले हमको पानी पैसे से खरीदना था तो वो भी नहीं मिलता था, लेकिन पंजाब से जो खालसा एड संगठन आई है आज हमारे विलासनगर में और उनकी तरफ से हमको आज फ्री पानी दिया है, तो उसका बहुत हम शुक्रगुजार करते हैं, धन्यवाद देते हैं।
ਦੱਸ ਦਈਏ ਕਿ ਖਾਲਸਾ ਏਡ ਵੱਲੋਂ ਲਗਾਤਾਰ ਇੱਕ ਮਹੀਨਾ 30 ਲੱਖ ਲੀਟਰ ਦੇ ਕਰੀਬ ਪਾਣੀ ਮੁੱਲ ਖਰੀਦ ਕੇ ਲੋਕਾਂ ਨੂੰ ਫ੍ਰੀ ਵੰਡਿਆ ਜਾਵੇਗਾ। ਲਤੂਰ ਤੋਂ ਕੈਮਰਾਮੈਨ ਵਰਿੰਦਰ ਸ਼ਰਮਾ ਦੇ ਨਾਲ ਰਮਨਦੀਪ ਸੋਢੀ, Jagbani ਟੀਵੀ।
Jagbani ਟੀਵੀ ਦੇ ਦਰਸ਼ਕਾਂ ਲਈ ਇੱਕ ਨਵੀਂ ਖੁਸ਼ਖਬਰੀ। ਹੁਣ ਤੁਸੀਂ ਤਾਜ਼ਾ ਖਬਰਾਂ ਸਿਰਫ ਸਾਡੀ ਮੋਬਾਈਲ ਐਪਲੀਕੇਸ਼ਨ ਤੇ ਹੀ ਨਹੀਂ, ਸਗੋਂ Android TV, Roku ਅਤੇ Fire TV ਤੇ ਵੀ ਵੇਖ ਸਕਦੇ ਹੋ। ਤਾਂ ਫਿਰ ਦੇਰੀ ਕਿਸ ਗੱਲ ਦੀ? ਚੁੱਕੋ ਰਿਮੋਟ ਤੇ ਇੰਸਟਾਲ ਕਰੋ Jagbani ਟੀਵੀ ਦੀ ਐਪਲੀਕੇਸ਼ਨ ਤੇ ਜਾਣੋ ਦੁਨੀਆ ਦੀ ਹਰ ਖਬਰ।